ਜਿਹ ਬਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਕਹੁ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਨੌਵੇਂ ਪਾਤਸ਼ਾਹ ਜੀ ਆਪਣੇ 17ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਿਹ ਬਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਗੁਰੂ ਪਾਤਸ਼ਾਹ ਜੀ ਆਖਦੇ ਨੇ, ਜਿਸ ਮਨੁੱਖ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਈਰਖਾ ਆਦਿਕ ਅਨੇਕਾਂ ਰੂਪਾਂ ਵਾਲੀ ਮਾਇਆ ਦੀ ਜ਼ਹਿਰ ਨੂੰ ਜੀਵਨ ਵਿੱਚੋਂ ਤਿਆਗ ਦਿੱਤਾ ਹੈ, ਉਸਨੇ ਹੀ ਅਸਲ ਬੈਰਾਗ ਧਾਰਨ ਕੀਤਾ ਹੈ। ਭਾਵ ਕੇਵਲ ਬਾਹਰ ਦੀਆਂ ਸਹੂਲਤਾਂ, ਪੈਸਾ, ਗ੍ਰਹਿਸਤ, ਸਮਾਜ ਦਾ ਤਿਆਗ ਕਰਨਾ ਤਿਆਗੀ ਹੋਣਾ ਨਹੀਂ, ਸਗੋਂ ਜੀਵਨ ਵਿੱਚੋਂ ਵਿਕਾਰਾਂ ਨੂੰ ਤਿਆਗ ਦੇਣਾ ਹੀ ਅਸਲ ਬੈਰਾਗੀ ਜਾਂ ਧਰਮੀ ਹੋਣਾ ਹੈ। ਜਿਸ ਮਨੁੱਖ ਨੇ ਇਸ ਗੱਲ ਨੂੰ ਸਮਝ ਲਿਆ ਹੈ, ਕਹੁ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ। ਨੌਵੇਂ ਨਾਨਕ ਜੀ ਆਖਦੇ ਨੇ, ਹੇ ਮਨ ਸੁਣ, ਇਸ ਗੱਲ ਨੂੰ ਸਮਝ, ਐਸੇ ਮਨੁੱਖ ਦੇ ਮੱਥੇ ਦੇ ਸੁਰਤ ਦੇ ਚੰਗੇ ਭਾਗ ਜਾਗ ਗਏ, ਜਾਂ ਇਹ ਕਹਿ ਲਓ ਉਸ ਦਾ ਜੀਵਨ ਵੱਡਿਆਂ ਭਾਗਾਂ ਵਾਲਾ ਹੋ ਗਿਆ ਹੈ, ਜਿਸ ਮਨੁੱਖ ਨੇ ਜੀਵਨ ਵਿੱਚੋਂ ਵਿਕਾਰਾਂ ਦਾ ਅਸਲ ਤਿਆਗ ਕਰ ਦਿੱਤਾ ਹੈ।